ਕਿ ਸਾਨੂੰ ਆਟਾ ਦਾਲ ਨਹੀਂ ਮਿਲੀ। ਅੱਜ ਜੋ ਵੀ ਅਸੀਂ ਭੁਗਤ ਰਹੇ ਹਾਂ, ਦਾਸ ਥੋੜਾ ਜਿਹਾ ਜੱਟੇ ਤੋਂ ਬਾਹਰ ਚੱਲਿਆ।
ਮੌਕਾ ਮਿਲ ਗਿਆ, ਕਿਉਂਕਿ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਸਿੱਖ ਹੈ, ਪੰਜਾਬ ਦਾ ਸਿੱਖ ਹੈ ਜਿਹੜਾ ਉਹ ਕਿਸਾਨ ਹੈ, ਇਹਦੇ 'ਚ ਕੋਈ ਬਹੁਤਾ ਅੰਤਰ ਨਹੀਂ। ਪਰ ਉਹ ਸਾਡੇ ਸਿੱਖ ਜਿਹੜੇ ਪਾਣੀ ਦਾ ਸੰਕਟ ਪੈਦਾ ਹੋਣ ਵਾਲਾ ਹੈ, ਸਾਰੇ ਬੁੱਧੀਜੀਵੀ ਮੰਨਦੇ ਨੇ, ਸਾਰੇ ਲੋਕ ਵੀ ਮੰਨਦੇ ਨੇ। ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਗਿਆਨਵਾਨ ਵੀ ਹੋਣਾ ਪਊਗਾ ਔਰ ਇਹਦੇ ਬਾਰੇ ਕਮਰ ਕੱਸੇ ਕਰਕੇ ਲੜਾਈ ਵੀ ਲੜਨੀ ਪੈਣੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤਾਂ ਸਿਰਫ ਸਾਡੇ ਤੇ ਅਸੀਂ ਖੁਸ਼ਕਿਸਮਤ ਹੈ, ਸਾਡੇ ਕੋਲ ਗਿਆਨ ਦੇ ਭੰਡਾਰ ਨੇ ਤਾਂ ਰਾਜੇਵਾਲ ਜੀ ਨੇ, ਜਿਹੜੇ ਤਿੰਨ ਕਾਨੂੰਨਾਂ ਦੀ
ਸਾਰੇ ਆਗੂ ਸਾਹਿਬਾਨ, ਇਸ ਸਭਾ 'ਚ ਇਕੱਤਰ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੋਰ ਕਰਨੀ ਚਾਹਾਂਗਾ, ਫਿਰ ਮੈਂ ਆਪਣੀ ਗੱਲ ਸ਼ੁਰੂ ਕਰਾਂਗਾ। ਕਿਰਪਾ ਕਰਿਆ ਕਰੋ, ਜਗ੍ਹਾ ਦੇਖ ਕੇ ਨਾਰਾ ਲਾਇਆ। ਅਸੀਂ ਜਿਸ ਜਗ੍ਹਾ ਬੈਠੇ ਹਾਂ, ਇਹ ਧਾਰਮਿਕ ਸਥਾਨ ਦੀ ਜਗ੍ਹਾ ਹੈ।
ਹੁਣ ਬਟੋਲਾ ਸਾਹਿਬ ਤੋਂ ਬਾਬਾ ਜੀ ਵੱਲੋਂ ਸਨਮਾਨਿਤ ਕੀਤਾ ਜਾਂਦਾ ਸਤਿਗੁਰਾਂ ਪ੍ਰਧਾਨ।
ਠੀਕ ਹੈ ਜੀ।
ਹਰਦੇਵ ਸਿੰਘ ਬਲਾਕ ਪ੍ਰਧਾਨ, ਸਾਰੇ ਜਿੰਨੇ ਵੀ ਪ੍ਰਧਾਨ ਆ, ਸਾਰੇ ਅੱਗੇ ਆ ਜਾਓ। ਬਲਾਕ ਪ੍ਰਧਾਨ ਪੰਜਾਬ ਵਾਲੇ।
ਬਾਬਾ ਨਾਨਕ ਦੇ ਕਿਸਾਨਾਂ ਦਾ ਇਸ ਗੱਲ ਲਈ ਧੰਨਵਾਦ ਤੇ ਉਹਨਾਂ ਨੂੰ ਸ਼ਾਬਾਸ਼ ਭਈ ਪੰਜਾਬ ਵਿੱਚ ਹਰ ਸੁਸਾਇਟੀ 'ਚ, ਹਰ ਕੋਆਪਰੇਟਿਵ ਅਦਾਰੇ 'ਚ ਗਬਨ ਹੈ। ਪਹਿਲੀ ਵਾਰੀ ਇਹਨਾਂ ਨੇ 1 ਸਾਲ 13 ਦਿਨ ਲਗਾਤਾਰ ਲੰਬਾ ਧਰਨਾ ਦੇ ਕੇ ਸਾਰਿਆਂ ਦਾ ਉਹ ਜਿਹੜਾ ਗਬਨ ਕਰਨ ਵਾਲੇ ਸੀ ਉਹ ਵੀ ਨੰਗੇ ਕੀਤੇ, ਸਾਰਿਆਂ ਦੇ ਅਕਾਊਂਟ ਜਿਹੜੇ ਸੀ ਉਹ ਸਾਫ਼ ਕਰਵਾਏ।
ਔਰ ਸਾਰੇ ਪੰਜਾਬ ਨੂੰ, ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਖੜੇ ਹੋਣਾ ਪਏਗਾ ਔਰ ਇਸੇ ਤਰ੍ਹਾਂ ਜਿਹੜੇ ਗਬਨ ਕਰਨ ਵਾਲੇ ਨੇ, ਸਾਰਾ ਕੁਝ ਭ੍ਰਿਸ਼ਟ ਹੋ ਚੁੱਕਾ, ਉਹਨਾਂ ਨੂੰ ਐਕਸਪੋਜ਼ ਕਰਨਾ ਪਏਗਾ। ਇਹਦੇ ਬਿਨਾਂ ਆਉਣ ਵਾਲਾ ਸਮਾਂ ਜਿਹੜਾ ਨਹੀਂ, ਬਹੁਤ ਮਾੜਾ ਹੈ।
ਮਸਲਾ ਹੱਲ ਹੋ ਗਿਆ ਜਿਹੜੇ ਮਸਲੇ ਵਾਸਤੇ ਅੱਜ ਧਰਨਾ ਸੀਗਾ?
ਤਕਰੀਬਨ ਹੱਲ ਹੋ ਗਿਆ, ਸਿਰਫ ਇਹ ਰਹਿ ਗਿਆ ਵੀ ਉਹ ਜਿਨ੍ਹਾਂ ਦੇ ਜਿੰਨੇ ਕੇਸਿਸ ਨੇ ਉਨੀ ਹੀ ਉਹਨਾਂ ਨੂੰ ਕਿਹਾ ਕਿ ਉਨੀ FIR ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਦਰਜ ਕਰਵਾਓ, ਫਿਰ ਉਹਨਾਂ ਦੇ ਅਦਾਲਤ ਵਿੱਚ
ਤੇ ਧਰਨਾ ਕਿੰਨੀ ਦੇਰ ਜਾਰੀ ਰਹੇਗਾ?
ਇੱਕ ਇਸ ਵੇਲੇ ਜਾਰੀ ਰਹੇਗਾ, 1 ਸਾਲ 13 ਦਿਨ ਤਾਂ ਹੋ ਗਏ, ਅੱਗੇ ਜਾਰੀ ਰਹੇਗਾ।
ਰਾਜੇਵਾਲ ਸਾਹਿਬ, ਪਾਣੀਆਂ ਨੂੰ ਲੈ ਕੇ ਕਿਸ ਤਰੀਕੇ ਪਾਣੀ ਦਾ ਮੁੱਦਾ ਹਾਲੇ ਤੱਕ ਹੱਲ ਨਹੀਂ ਹੋ ਪਾ ਰਿਹਾ, SYL ਤੇ ਹਾਲੇ ਵੀ ਮੁੱਦਾ।
ਨਹੀਂ, ਹੁਣ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਸੋਚਣਾ ਪਏਗਾ, ਜਿਹੜੀ ਲੇਟੈਸਟ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋਈ ਆ, ਉਹਦੇ ਮੁਤਾਬਕ ਪੰਜਾਬ ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪੇਟਾਈਟਸ ਸੀ ਨਾਂ ਦੀ ਬਿਮਾਰੀ ਨਾਲ ਪੰਜਾਬ ਬਿਮਾਰ ਹੋ ਗਿਆ। ਪੰਜਾਬ ਕੈਪੀਟਲ ਹੋ ਗਿਆ ਕੈਂਸਰ ਔਰ ਹੈਪੇਟਾਈਟਸ ਸੀ ਦੀ, ਦੇਸ਼ ਦੀ ਕੈਪੀਟਲ ਬਣ ਗਿਆ। ਇਹ ਬੜਾ ਗੰਭੀਰ ਮੁੱਦਾ ਹੈ। ਇਹ ਤੋਂ ਬਿਨਾਂ ਜਿਹੜੀ ਅਗਲੀ ਤਹਿ ਦਾ ਪਾਣੀ ਹੈ, ਉਹ ਇੰਨਾ ਜ਼ਹਿਰੀਲਾ ਵੀ ਨਾ ਤਾਂ ਪੀਣ ਦੇ ਲਾਇਕ ਹੈ, ਨਾ ਹੀ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਹਦੇ ਲਈ ਸਾਨੂੰ ਜਿਹੜਾ ਕੁਦਰਤ ਨੇ ਬਖਸ਼ਿਆ ਪਾਣੀ, ਉਹ ਸੰਵਿਧਾਨ ਕਹਿੰਦਾ ਹੈ ਵੀ ਪਾਣੀ ਜਿਹੜਾ ਸਟੇਟ ਸਬਜੈਕਟ ਹੈ, ਜਿਹੜੇ ਡੈਮ ਨੇ, ਰੈਜ਼ਰਵਾਇਰਸ ਨੇ, ਸਟੇਟ ਸਬਜੈਕਟਸ ਨੇ, ਇਹਦੇ ਵਿੱਚ ਕੇਂਦਰ ਦਖਲ ਨਹੀਂ ਦੇ ਸਕਦਾ। ਪਰ ਅਨਫੋਰਚੂਨੇਟਲੀ ਹੁਣ ਤੱਕ ਸਾਡੀ ਜਿਹੜੀ ਇੱਥੇ ਪੋਲੀਟੀਕਲ ਲੀਡਰਸ਼ਿਪ ਸੀ, ਉਹ ਏਡੀ ਕਮਜ਼ੋਰ ਰਹੀ ਕਿ ਉਹ ਸੈਂਟਰ ਦੇ ਅੱਗੇ ਹਮੇਸ਼ਾ ਗੋਡੇ ਟੇਕਦੀ ਰਹੀ। ਅਲੱਗ-ਅਲੱਗ ਸਮਝੌਤਿਆਂ ਦੇ ਨਾਲ ਜਿਹੜਾ ਪਾਣੀ ਸੀ ਸਾਡਾ, ਉਹ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਗਿਆ। ਹੁਣ ਸਥਿਤੀ ਇੱਥੇ ਆ ਗਈ ਵੀ ਜੇ ਹੁਣ ਸਾਨੂੰ ਦਰਿਆਈ ਪਾਣੀ ਜਿਹੜਾ ਉਹੀ ਪੀਣ ਲਈ ਤੇ ਉਹੀ ਖੇਤਾਂ ਨੂੰ ਲਾਉਣ ਲਈ ਨਹੀਂ ਮਿਲਦਾ, ਜੇ ਇਹਦਾ ਨੈਟਵਰਕ ਖੜਾ ਨਹੀਂ ਹੁੰਦਾ, ਤਾਂ ਜਿਹੜਾ ਇਸ ਵੇਲੇ ਪਾਣੀ ਹੈ, ਇਹਦੇ ਨਾਲ ਪੰਜਾਬ ਨਹੀਂ ਬਚਣਾ, ਸਾਰੇ ਕੈਂਸਰ ਦੇ ਮਰੀਜ਼ ਹੋ ਜਾਣਗੇ। ਹੈਰਾਨ ਹੋਵੋਗੇ ਤੁਸੀਂ ਜਾਣ ਕੇ, 2003 ਵਿੱਚ 18 ਮੌਤਾਂ ਰੋਜ਼ ਹੋਇਆ ਕਰਦੇ ਸੀ ਕੈਂਸਰ ਨਾਲ, 2023 ਚ ਉਹ ਗਿਣਤੀ 65 ਹੋ ਗਈ ਤੇ ਇਸ ਵੇਲੇ 100 ਤੋਂ ਟੱਪ ਗਈ। ਤੇ ਜੇ ਇਹੀ ਹਾਲ ਰਿਹਾ ਤਾਂ ਹਰ ਘਰ ਵਿੱਚ ਕੈਂਸਰ ਹੋਏਗਾ ਤੇ ਲੋਕ ਬਚ ਨਹੀਂ ਸਕਦੇ।
ਰਾਜੇਵਾਲ ਸਾਹਿਬ, ਜੇ ਗੱਲ ਕੀਤੀ ਜਾਵੇ, SYL ਦੇ ਮੁੱਦੇ ਨੂੰ ਬੜਾ ਉਠਾਇਆ ਜਾਂਦਾ ਹੈ, ਜਦ ਕਿ ਸਾਰਦਾ ਜਮਨਾ ਲਿੰਕ ਵੱਲ ਧਿਆਨ ਨਹੀਂ ਦੇ ਰਹੀ ਸਰਕਾਰ, ਜਦ ਕਿ ਉਹਦੇ ਵੱਲ ਵੀ ਕੰਮ ਕਰਨ ਦੀ ਜ਼ਰੂਰਤ ਆ। ਕਈ ਸਟੇਟਾਂ ਨੂੰ ਪਾਣੀ ਉੱਥੋਂ ਮਿਲ ਸਕਦਾ।
ਦੇਖੋ, ਤੁਸੀਂ ਪਾਣੀ ਦੀ ਲੜਾਈ ਆਰੰਭ ਕਰੋ, ਉਹਦੇ ਬਾਅਦ ਗੱਲਾਂ ਜਦੋਂ ਜਿਉਂ ਬਰਫ਼ 'ਚ ਉਧਰ ਉਖੜਨਗੇ, ਉਧੜਨਗੇ, ਤਾਂ ਸਾਰਾ ਕੁਝ ਨੰਗਾ ਹੋ ਜਾਏਗਾ। ਬਹੁਤ ਕੁਝ ਹੋ ਚੁੱਕਾ ਹੈ। ਇਹ ਤੇ ਇੱਕ ਗੱਲ ਨਹੀਂ ਹੈ, ਵਿਸ਼ਾ 5 ਮਿੰਟ ਦੀ ਬਾਈਟ ਦੇ ਵਿੱਚ ਕਲੀਅਰ ਹੋਣ ਵਾਲਾ ਨਹੀਂ। ਇੰਨਾ ਕੁਝ ਬੇਇਨਸਾਫੀ ਹੋਈ ਹੈ ਪੰਜਾਬ ਨਾਲ ਹਰ ਐਂਗਲ ਤੋਂ, ਆਰਥਿਕ ਪੱਖੋਂ, ਪੋਲੀਟੀਕਲੀ, ਹਰ ਪਾਸੇ ਸਾਡੀ ਜਿਹੜੀ ਲੀਡਰਸ਼ਿਪ ਉਹ ਗੋਡੇ ਟੇਕਦੀ ਰਹੀ। ਤੁਸੀਂ ਮੈਨੂੰ ਦੱਸਿਓ ਜੀ, ਸਰ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜੀ ਹੈਗੀ ਸੀ ਧਾਰਾ 78, 79, 80 ਦੇ ਖਿਲਾਫ ਪਟੀਸ਼ਨ ਪਾਈ ਸੀ, ਉਹ ਵਾਪਸ ਲੈ ਲਈ। ਉਹਦੇ ਕੰਡੇ ਅੱਜ ਤੱਕ ਚੁਗਦੇ ਹਾਂ ਅਸੀਂ, ਸਾਰਾ ਪੰਜਾਬ ਸਜ਼ਾ ਭੁਗਤ ਰਿਹਾ। ਤੇ ਹੁਣ ਆਹ ਜਿਹੜਾ ਨਵਾਂ ਮੁੱਖ ਮੰਤਰੀ ਹੈ, ਇਹ ਫੇਰ ਉਸੇ ਰਾਹ ਤੁਰ ਪਿਆ, ਇਹ ਨਵਾਂ ਦਰਬਾਰਾ ਸਿੰਘ ਜੰਮ ਪਿਆ। ਫਿਰ ਇਹੀ ਨਹੀਂ ਗੱਲ, ਇਹ ਤੇ ਬਿਨਾਂ ਪਾਣੀਆਂ ਦੇ ਮੁੱਦੇ ਤੇ ਜਿੰਨੇ ਸਮਝੌਤੇ ਹੋਏ ਆ, ਸਾਰੇ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਸੰਵਿਧਾਨ ਕਹਿੰਦਾ ਹੀ ਨਹੀਂ। ਤੁਸੀਂ ਨਰਮਦਾ ਦਾ ਪਾਣੀ ਜਦੋਂ ਰਾਜਸਥਾਨ ਨੇ ਮੰਗਿਆ, ਉਹਨੂੰ ਸੁਪਰੀਮ ਕੋਰਟ ਨੇ ਕਿਹਾ, "You are not a riparian state, ਅਸੀਂ ਤੁਹਾਨੂੰ ਪਾਣੀ ਨਹੀਂ ਦੇ ਸਕਦੇ।" ਤੇ ਫਿਰ ਪੰਜਾਬ ਦਾ ਪਾਣੀ ਨਾਨ ਰਾਈਪੇਰੀਅਨ ਨੂੰ ਕਿਵੇਂ ਚਲਾ ਗਿਆ? ਕੋਈ ਇੱਕ ਵੀ ਕੇਸ ਐਸਾ ਨਹੀਂ।
ਧਰਨਾ ਸਾਡਾ ਬਿਲਕੁਲ ਹੀ ਭੱਟੀ ਸਾਹਿਬ ਜਾਰੀ ਰਹੇਗਾ, ਕਿਉਂਕਿ ਇਹ ਧਰਨਾ ਅਸੀਂ ਚੁੱਕਣਾ ਨਹੀਂ। ਇਹ ਧਰਨਾ ਓਨਾ ਚਿਰ ਨਹੀਂ ਚੁੱਕਾਂਗੇ ਜਿੰਨਾ ਚਿਰ ਤੱਕ ਸਾਡੇ ਰਹਿੰਦੇ ਕਿਸਾਨਾਂ ਨੂੰ ਸਰਟੀਫਿਕੇਟ ਇਸ਼ੂ ਨਹੀਂ ਹੁੰਦੇ, ਓਨਾ ਚਿਰ ਤੱਕ ਧਰਨਾ ਬਿਲਕੁਲ ਜਾਰੀ ਹੈ।
ਅੱਜ ਦੂਰ ਦੁਰਾਡਿਆਂ ਤੋਂ ਕਿਸਾਨ ਵੀ ਪਹੁੰਚੇ ਨੇ, ਨੇਤਾ ਵੀ ਪਹੁੰਚੇ ਨੇ, ਉਹਨਾਂ ਬਾਰੇ?
ਉਹਨਾਂ ਦਾ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਮੈਂ ਆਪਣੀ ਜਥੇਬੰਦੀ ਵੱਲੋਂ, ਰਾਜੇਵਾਲ ਸਾਹਿਬ ਵੱਲੋਂ, ਆਪਣੇ ਸਰਦਾਰ ਸੁਖਦੇਵ ਸਿੰਘ ਜੀ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ ਭਗਵਾਨ ਸਿੰਘ ਜੀ ਤੇ ਨਾਲ ਉਹਨਾਂ ਦੇ ਸਾਥੀ ਬਾਪੂ ਜੋਗਿੰਦਰ ਸਿੰਘ ਵਰਗਿਆਂ ਦਾ ਆਸ਼ੀਰਵਾਦ ਆ ਸਾਡੇ ਤੇ। ਅਸੀਂ ਸਾਰੇ ਜਿੰਨੇ ਵੀ ਸਾਡੇ ਮਾਈ ਭਾਈ ਜੋ ਬੀਬੀਆਂ, ਸਾਡੇ ਸੱਜਣ ਦੂਰ ਦੁਰੇਡਿਓਂ ਗੱਡੀਆਂ ਲੈ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਅੰਮ੍ਰਿਤਸਰ, ਪਠਾਨਕੋਟ ਤੋਂ ਸਾਡੇ ਸੱਜਣ ਆਏ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।